ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Landmark immigration consultant limited ਤੋਂ ਸਾਡੇ ਨਾਲ ਮੌਜੂਦ ਨੇ ਸੌਰਵ ਸੂਦ, ਜਿਹੜੇ ਕਿ ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ ਔਰ ਯੂਕੇ ਦੇ ਸਬੰਧ ਦੇ ਵਿੱਚ ਵਿਦਿਆਰਥੀਆਂ ਨੂੰ ਗਾਈਡ ਕਰਦੇ ਨੇ। ਯੂਕੇ ਤੋਂ ਬਹੁਤ ਵੱਡੀ ਖਬਰ ਇਹ ਹੈ ਕਿ Rule Change ਦੇ ਚੇਂਜ ਦੇ ਉੱਤੇ ਬਹੁਤ ਜ਼ਿਆਦਾ ਰੌਲਾ ਮਚਿਆ। ਪੂਰੀ ਸਥਿਤੀ ਕੀ ਹੈ? ਕੀ ਇਹ ਰੂਲਸ ਬਦਲੇ ਜਾਣਗੇ ਜਾਂ ਨਹੀਂ, ਜਾਂ ਸਿਰਫ ਇਹ ਇੱਕ ਪ੍ਰਸਤਾਵ ਹੈ, ਸਿਰਫ ਇੱਕ ਸੁਝਾਅ ਹੈ? ਅਗਰ ਬਦਲੇ ਜਾਂਦੇ ਨੇ ਤੇ ਕੀ ਫਰਕ ਪਏਗਾ? ਇਹ ਸਾਰੀ clarity, A to Z clarity Saurabh Sood ਸਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਨਗੇ। ਸੋ ਸੌਰਵ ਜੀ, ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਤੁਸੀਂ ਵਿਦਿਆਰਥੀਆਂ ਦੇ ਨਾਲ ਸਾਂਝੀ ਕਰੋ।
ਧੰਨਵਾਦ ਡੱਲਾ ਸਾਹਿਬ, ਅੱਜ ਫੇਰ ਤੁਸੀਂ ਇੱਕ ਵਾਰੀ ਸਾਨੂੰ ਮੌਕਾ ਦਿੱਤਾ ਹੈ ਦਰਸ਼ਕਾਂ ਦੇ ਰੂਬਰੂ ਹੋਣ ਦਾ। ਅ, ਬਹੁਤ ਸਾਰੇ ਸਵਾਲ ਲੋਕਾਂ ਦੇ ਆ ਰਹੇ ਹੈ, ਬਹੁਤ ਸਾਰੇ ਕਾਲਸ ਆ ਰਹੇ ਹੈ, ਲੋਕ ਸਟੂਡੈਂਟ ਸਾਡੇ ਆਫਿਸ ਵਿਜ਼ਿਟ ਕਰ ਰਹੇ ਨੇ, ਪਰ ਸਵਾਲ ਇਹ ਆ ਰਿਹਾ ਹੈ ਵੀ Rule Change ਹੋ ਗਏ, ਸਖਤਾਈ ਹੋ ਗਈ, ਐਦਾਂ ਹੋ ਗਿਆ, ਉਦਾਂ ਹੋ ਗਿਆ। Let me be very clear, ਅੱਜ ਆਪਾਂ ਇਸ ਚੀਜ਼ ਤੋਂ ਇੱਕ ਸਟੂਡੈਂਟਸ ਨੂੰ ਕਲੈਰਿਟੀ ਦਿੰਦੇ ਆ। ਹਲੇ ਕੋਈ ਵੀ ਰੂਲ ਇੰਪਲੀਮੈਂਟ ਨਹੀਂ ਹੋਇਆ ਹੈ। ਸਿਰਫ ਔਰ ਸਿਰਫ ਇੱਕ ਪਾਰਲੀਮੈਂਟ ਦੇ ਵਿੱਚ ਵਾਈਟ ਪੇਪਰ ਰੱਖਿਆ ਗਿਆ, ਰਿਕੁਐਸਟ ਕੀਤੀ ਗਈ ਹੈ ਜਾਂ ਤੁਸੀਂ ਕਹਿ ਸਕਦੇ ਹੋ ਸੁਜੈਸ਼ਨ ਦਿੱਤੀ ਗਈ ਹੈ immigration ਵੱਲੋਂ ਵੀ ਅਸੀਂ ਆਹ ਰੂਲ ਲੈ ਕੇ ਆਉਣਾ ਚਾਹੁੰਦੇ ਨੇ। ਨਾਓ ਹੁਣ ਰੂਲ ਕੀ ਕਹਿੰਦੇ ਨੇ? ਰੂਲ ਇਹ ਕਹਿੰਦੇ ਨੇ ਵੀ ਜਿਹੜਾ ਬੱਚਾ ਮਾਸਟਰਸ ਵਾਲਾ ਜਾ ਰਿਹਾ ਹੈ, ਜਿਹਨੂੰ ਵਰਕ ਪਰਮਿਟ ਦੋ ਸਾਲ ਦਾ ਮਿਲਦਾ ਹੈ, ਉਹ ਘਟਾ ਕੇ ਅਠਾਰਾਂ ਮਹੀਨੇ ਦਾ ਕਰ ਦਿੱਤਾ ਜਾਏਗਾ। ਪਰ ਬਹੁਤ ਸਾਰੇ ਏਜੰਟਸ ਨੇ ਇਹਨੂੰ ਆਲਰੇਡੀ ਬਹੁਤ ਸਾਰਾ ਹਊਆ ਬਣਾਤਾ ਵੀ ਵਰਕ ਲਿਮਿਟ ਘਟ ਜਾਏਗੀ, ਇਦਾਂ ਹੋ ਜਾਏਗਾ। ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਦੱਸਦਾ, ਚਲੋ ਅਸੀਂ ਮੰਨਦੇ ਹਾਂ ਵੀ ਵਰਕ ਪਰਮਿਟ ਘਟ ਦੇ ਘਟ ਜਾਏਗਾ। ਵੈਸੇ ਇਸ ਚੀਜ਼ ਦੇ ਉੱਤੇ ਹਲੇ ਅਗੇਨ ਮੈਂ ਦੱਸਦਾ, ਕੋਈ ਕਲੈਰਿਟੀ ਨਹੀਂ ਹੈ ਵੀ ਘਟੇਗਾ, ਨਹੀਂ ਘਟੇਗਾ। ਪਰ most of the universities U K ਦੀ ਜੇ ਤੁਸੀਂ ਗੱਲ ਕਰਦੇ ਹੋ, ਨਾਰਥਹੈਂਪਟਨ ਯੂਨੀਵਰਸਿਟੀ ਹੈ, ਯੂਨੀਵਰਸਿਟੀ ਆਫ ਲਾਅ ਹੈਗੀ ਹੈ, ਇਹ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦਾ EMPLOYMENT ratio ਪਚਾਨਵੇਂ ਪਰਸੈਂਟ ਹੈ। ਨਾਓ ਵਿਚ ਮੀਨਸ ਕਿ ਸਟੂਡੈਂਟ ਦੀ ਸਟੱਡੀਜ਼ ਫਿਨਿਸ਼ ਹੋਣ ਤੋਂ ਬਾਅਦ ਹੀ ਉਹਨੂੰ ਛੇ ਮਹੀਨੇ ਦੇ ਅੰਦਰ ਅੰਦਰ ਜੌਬ ਮਿਲ ਜਾਂਦੀ ਹੈ, ਔਰ ਜੇ ਸਟੂਡੈਂਟ ਨੂੰ ਜੌਬ ਮਿਲ ਜਾਂਦੀ ਹੈ ਤਾਂ ਉਹਨੂੰ ਵਰਕ ਪਰਮਿਟ ਆਲਰੇਡੀ ਮਿਲ ਜਾਏਗਾ, ਤੇ ਜੇ ਵਰਕ ਪਰਮਿਟ ਮਿਲ ਜਾਂਦਾ ਤਾਂ ਆਬਵੀਅਸਲੀ ਬੱਚੇ ਦੇ ਲਈ ਪਰਮਨੈਂਟ ਰੈਜ਼ੀਡੈਂਸੀ ਰਸਤੇ ਵੀ ਖੁੱਲਦੇ ਨੇ। ਸੋ ਸਟੂਡੈਂਟਸ, ਇਸ ਚੀਜ਼ ਦੇ ਉੱਤੇ ਜ਼ਰੂਰ ਫੋਕਸ ਕਰੋ ਵੀ ਜੇ ਉਹ ਯੂਨੀਵਰਸਿਟੀ ਚੂਜ਼ ਕਰੋਗੇ ਜਿਹਦੇ ਵਿੱਚ EMPLOYMENT ratio ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਹੈਗਾ, ਔਰ ਇਨਫੈਕਟ ਕਈ ਯੂਨੀਵਰਸਿਟੀਜ਼ ਤੁਹਾਨੂੰ EMPLOYMENT promise ਵੀ ਦਿੰਦੀਆਂ ਨੇ ਵੀ ਜੇ ਬੱਚਾ ਮਾਸਟਰਸ ਫਿਨਿਸ਼ ਕਰਦਾ ਹੈ, ਉਹਦੀ ਅਟੈਂਡੈਂਸ ਪੂਰੀ ਹੈ, ਉਹ ਸਾਰੇ ਐਗਜ਼ਾਮਸ ਚੋਂ ਕਲੀਅਰ ਹੈ, ਉਹਨੇ ਕੋਈ ਵੀ ਗਲਤ ਯੂਨੀਵਰਸਿਟੀ ਦੇ ਵਿੱਚ ਕੰਮ ਨਹੀਂ ਕੀਤਾ, ਤਾਂ ਯੂਨੀਵਰਸਿਟੀਜ਼ ਇਦਾਂ ਦੀਆਂ ਵੀ ਹੈਗੀਆਂ ਨੇ ਜਿਹੜੀਆਂ ਉਹਨੂੰ ਪ੍ਰੋਮਿਸ ਕਰਦੀਆਂ ਨੇ ਵੀ ਅਸੀਂ ਤੈਨੂੰ ਜੌਬ ਲਗਵਾ ਕੇ ਦਵਾਂਗੇ। ਔਰ ਮੈਨੂੰ ਨਹੀਂ ਲੱਗਦਾ ਡੱਲਾ ਸਾਹਿਬ, ਅੱਜ ਦੀ ਡੇਟ ਦੇ ਵਿੱਚ ਕੋਈ ਵੀ ਬੱਚਾ ਜਾਂ ਕੋਈ ਵੀ ਕੰਟਰੀ ਆਪਾਂ ਗੱਲ ਕਰੀਏ, ਇਦਾਂ ਦੀਆਂ ਓਪਰਚੁਨਿਟੀਜ਼ ਬੱਚਿਆਂ ਨੂੰ ਦੇ ਰਹੀ ਹੈ ਜੋ ਯੂਕੇ ਦੇ ਰਿਹਾ ਹੈ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫਿਰ ਅੱਜ ਇੱਕ ਰਿਕੁਆਇਰਮੈਂਟਸ ਦੀ। ਬਹੁਤ ਸਾਰੀਆਂ ਮੈਂ ਵੀਡੀਓਜ਼ ਖੁਦ ਦੇਖਦਾ ਜਿੱਥੇ ਏਜੰਟਸ ਕਹਿ ਰਹੇ ਨੇ, ਕੰਸਲਟੈਂਟਸ ਕਹਿ ਰਹੇ ਨੇ ਵੀ ਸੱਠ ਪਰਸੈਂਟ ਹੋਣੇ ਚਾਹੀਦੇ ਆ, ਪੈਂਹਠ ਪਰਸੈਂਟ ਹੋਣੇ ਚਾਹੀਦੀ ਹੈ, ਪੀਟੀਈ ਸੱਠ ਚਾਹੀਦੀ ਹੈ, ਅਠਵੰਜਾ ਚਾਹੀਦੀ ਹੈ। Let me be very clear on this, ਜੇ ਔਨ ਕੈਮਰਾ ਮੈਂ ਇਹ ਚੀਜ਼ ਕਹਿ ਰਿਹਾ, ਜੇ ਤੁਹਾਡੇ ਪਚਵੰਜਾ ਪਰਸੈਂਟ ਹੈਗੇ ਆ, ਮਿਨੀਮਮ ਰਿਕੁਆਇਰਮੈਂਟ is ਪਚਵੰਜਾ ਪਰਸੈਂਟ, ਜੇ ਤੁਹਾਡੇ ਪਚਵੰਜਾ ਪਰਸੈਂਟ ਹੈਗੇ ਆ ਔਰ ਪੀਟੀਈ ਦੇ ਵਿੱਚ ਇਕਵੰਜਾ ਮਿਨੀਮਮ ਹੈਗੇ ਆ, ਯੂਜੀ ਸਟੂਡੈਂਟਸ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਪੀਜੀ ਵਾਲਿਆਂ ਵਾਸਤੇ ਹੋਰ ਵਧੀਆ ਚੀਜ਼ ਹੈਗੀ ਹੈ, ਜੇ ਤੁਹਾਡੇ ਪੰਜਾਹ ਪਰਸੈਂਟ ਹੈਗੇ ਆ, ਮਾਰਕ ਮਾਈ ਵਰਡਸ ਅਗੇਨ, ਜੇ ਤੁਹਾਡੇ ਪੰਜਾਹ ਪਰਸੈਂਟ ਨੰਬਰ ਹੈਗੇ ਆ ਔਰ ਮਿਨੀਮਮ ਪੀਟੀਈ ਇਕਵੰਜਾ, ਬਵੰਜਾ, ਤਿਰਪਨ, ਚੁਤਾਲੀ, ਪਚਵੰਜਾ ਵੀ ਹੈਗੇ ਆ, ਤਾਂ ਵੀ ਤੁਹਾਨੂੰ ਮਾਸਟਰਸ ਦੇ ਵਿੱਚ ਐਡਮਿਸ਼ਨ ਮਿਲ ਸਕਦੀ ਹੈ। ਕਰਨਾ ਕੀ ਹੈ? ਤੁਸੀਂ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਕਾਲ ਕਰਨੀ ਹੈ, landmark immigration ਦੇ ਪੇਜ ਤੇ ਜਾਣਾ ਹੈ, ਉੱਥੇ ਵੈਬਸਾਈਟ ਤੇ ਜਾਓ, ਸਾਡੇ ਨਾਲ ਡਾਇਰੈਕਟ ਚੈਟ ਕਰ ਸਕਦੇ ਹੋ, ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ। ਸਾਡੇ ਆਫਿਸ ਥੱਲੇ ਐਡਰੈਸ ਆ ਰਹੇ ਨੇ, ਮੈਂ ਫਿਰ ਵੀ ਦੱਸ ਦਿੰਦਾ, ਅੰਮ੍ਰਿਤਸਰ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਬਠਿੰਡਾ, ਜਲੰਧਰ, ਵਡੋਦਰਾ 'ਚ ਵੀ ਸਾਡਾ ਆਫਿਸ ਹੈਗਾ। ਤੁਸੀਂ ਹੇਠ ਲਿਖੇ ਨੰਬਰਸ ਤੇ ਕਾਲ ਕਰੋ, ਆਪਣੀ ਪ੍ਰੋਫਾਈਲ ਲੈ ਕੇ ਸਾਡੇ ਕੋਲੇ ਆਓ, ਆਪਣੇ ਡਾਕੂਮੈਂਟ ਜ਼ਰੂਰ ਲੈ ਕੇ ਆਓ, ਕਿਉਂਕਿ ਡਾਕੂਮੈਂਟਸ ਮੈਂ ਕਿਉਂ ਅਕਸਰ ਕਹਿੰਦਾ ਉਹਨਾਂ ਬੱਚਿਆਂ ਨੂੰ ਵੀ ਲੈ ਕੇ ਆਓ, ਫਾਇਦਾ ਕੀ ਹੈ? ਜਦੋਂ ਅਸੀਂ ਅਸੈਸ ਕਰਨੀ ਹੈ, ਅਸੀਂ ਤੁਹਾਡੇ ਓਵਰਆਲ ਪਰਸੈਂਟੇਜ ਨਹੀਂ ਦੇਖਣੀ, ਅਸੀਂ ਇਨ ਈਚ ਵੀ ਪਰਸੈਂਟੇਜ ਦੇਖਣੀ ਹੈ। ਬਹੁਤ ਸਾਰੀਆਂ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜੋ ਇਕਵੰਜਾ ਪਰਸੈਂਟ ਤੇ ਲੈਂਦੀਆਂ ਨੇ, ਬਟ ਉਹਨਾਂ ਨੂੰ ਮੈਥਸ ਦੇ ਵਿੱਚ ਜਾਂ ਫਿਜ਼ਿਕਸ ਦੇ ਵਿੱਚ ਜਾਂ ਬਾਇਓ ਦੇ ਵਿੱਚ ਪਚਵੰਜਾ ਚਾਹੀਦੇ ਨੇ ਜਾਂ ਸੱਠ ਚਾਹੀਦੇ ਨੇ। ਹੁੰਦਾ ਕੀ ਹੈ, ਤੁਸੀਂ ਸਾਡੇ ਕੋਲੇ ਕੰਸਲਟੈਂਟ ਕੰਸਲਟੈਂਸੀ ਲੈ ਕੇ ਜਾਂਦੇ ਹੋ, ਇਨਫੋਰਮੇਸ਼ਨ ਲੈ ਕੇ ਜਾਂਦੇ ਹੋ, ਬਟ ਜਦੋਂ ਅਸੀਂ ਐਪਲੀਕੇਸ਼ਨ ਅਪਲਾਈ ਕਰਦੇ ਹਾਂ, ਉਦੋਂ ਡਾਕੂਮੈਂਟਸ ਆਉਂਦੇ ਆ, ਫਿਰ ਸਾਨੂੰ ਤੁਹਾਨੂੰ ਦੱਸਣਾ ਪੈਂਦਾ ਵੀ ਤੁਹਾਡੇ ਇਹਦੇ ਵਿੱਚ ਘੱਟ ਹੈ, ਨੰਬਰ ਘੱਟ ਹੈ। ਇਸੇ ਲਈ ਮੈਂ ਤੁਹਾਨੂੰ ਕਹਿ ਰਿਹਾ ਵੀ ਜਦੋਂ ਵੀ ਤੁਸੀਂ ਸਾਡੇ ਆਫਿਸ ਵਿਜ਼ਿਟ ਕਰਨਾ ਹੈ ਕੈਨੇਡਾ ਦੇ ਲਈ, ਯੂਕੇ ਦੇ ਲਈ, ਆਸਟ੍ਰੇਲੀਆ ਦੇ ਲਈ, ਤਾਂ ਆਪਣੇ ਡਾਕੂਮੈਂਟਸ ਜ਼ਰੂਰ ਲੈ ਕੇ ਆਓ, ਜਿੱਥੇ ਤੁਹਾਨੂੰ ਇਨਫੋਰਮੇਸ਼ਨ ਹੀ ਇਸ ਤਰੀਕੇ ਨਾਲ ਦਿੱਤੀ ਜਾਏਗੀ ਕਿ ਜਿਹੜੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਪਹਿਲੀ ਵਾਰੀ ਦੇ ਰਹੇ ਹਾਂ, ਉਹੀ ਇਨਫੋਰਮੇਸ਼ਨ ਐਂਡ ਤੱਕ ਤੁਹਾਡੇ ਕੰਮ ਆਊਗੀ, ਉਹਦੇ ਵਿੱਚ ਕੋਈ ਵੀ ਚੇਂਜਸ ਨਹੀਂ ਹੋਣਗੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਐਕਸਪਰਟ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਸਾਰੇ ਪੁਆਇੰਟਸ ਨੂੰ ਸਾਂਝਾ ਕੀਤਾ ਹੈ। ਸਕਰੀਨ ਦੇ ਉੱਤੇ ਟੈਲੀਫੋਨ ਨੰਬਰ ਹੈ, ਇਸ ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਮਾਹਰ ਨਾਲ ਗੱਲ ਕਰ ਸਕਦੇ ਹੋ, ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਕੋਈ ਸਵਾਲ ਹੈ, ਕੋਈ ਕਨਫਿਊਜ਼ਨ ਹੈ, ਟੈਲੀਫੋਨ ਤੇ ਪੁੱਛੋ, ਉਹਨੂੰ ਦੂਰ ਕਰੋ। ਔਰ ਤੁਸੀਂ ਕਮਿੰਗ ਇਨਟੇਕਸ ਦੇ ਵਿੱਚ ਅਗਰ ਫਾਈਲ ਲੌਜ ਕਰਨੀ ਹੈ ਤੇ ਤੁਸੀਂ ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਵਿੱਚ ਜਾ ਸਕਦੇ ਹੋ, ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਐਡਰੈਸ ਲੈ ਸਕਦੇ ਹੋ, ਤੁਸੀਂ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਆਪਣੀ ਫਾਈਲ ਲੌਜ ਕਰ ਸਕਦੇ ਹੋ। ਪਰ ਪੂਰੀ ਕਨਫਿਊਜ਼ਨ ਦੂਰ ਕਰਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।